वाह गुरू सी त से सास ਦੀ ਘੜੀ ਨ ਦੇਖਦੀ ਆਪਣਾ ਵਿੱਦ ਸੰਭਾਲੇ ਹੱਥ ਤੇ ਰੱਖ ਆਪਣੇ ਕੋ ਸਾਸ ਸਾਸ ਰਤ ਰਹਾ ਮਾਰੀਤ ਰਹਾ ਮਨ ਬिलास ਭਏ ਸਾਹਿਬੀ ਅਜਰ ਜੀ ਦੇਖ ਵਡਾਈ ਹਰਿ ਸਿਮਰ ਸਿਮਰ ਜੱਜ ਦੀਤੁ ਵਡਾਈ ਹਰ ਸਿਰ ਮਰੋ ਸਿਰ ਮਰਿਆ ਬਰਨ ਕਰ ਨਾਨਕ ਪ੍ਰਭ ਪੂਰਨ ਫੈਲ ਖਾਈ ਵਾਹਿਗੁਰੂ ਕੀ ਖਾਲਸਾ ਵਾਹਿਗੁਰੂ ਕੀ ਫਤਿਹ